ਜਦੋਂ ਚਮਰੌਦ ਦੀ ਜੰਗ ਹੋਈ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਪਣੀ ਸੰਪਰਦਾ ਦੇ ਸ਼ਹੀਦ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ, ਸ਼ੇਰੇ ਪੰਜਾਬ ਗਿਆ, ਕਹਿੰਦਾ ਮਹਾਰਾਜ ਅੱਜ ਇਹ ਦਰਿਆ ਵਿੱਚ ਦੀ ਫੌਜ ਨਾ ਲੰਘਾਈ, ਉਧਰੋਂ ਮਰਹੱਟੇ ਚੜ੍ਹ ਕੇ ਆ ਗਏ, ਨੁਕਸਾਨ ਬੜਾ ਹੋਊਗਾ ਆਪਣਾ। ਹਜੇ ਖਾਲਸਾ ਰਾਜ ਨਵਾਂ ਨਵਾਂ ਹੈ, ਅੱਗੇ ਤਰ੍ਹਾਂ ਧੀਆਂ ਦੀ ਬੇਪਤੀ ਸਭ ਕੁਝ ਖਿੱਲਰ ਜੂਗਾ, ਕਿਰਪਾ ਕਰੋ ਆ ਦਰਿਆ ਨੂੰ। ਹੁਣ ਮਹਾਂਪੁਰਖਾਂ ਨੇ ਕਿਹਾ, ਇੱਕ ਪਾਸੇ ਪਰਉਪਕਾਰ ਹੈ, ਇੱਕ ਪਾਸੇ ਪ੍ਰਕਿਰਤੀ ਨਾਲ ਜੰਗ ਹੈ। ਕੌਣ ਕਰ ਸਕਦਾ ਜਿਹਨੇ ਪ੍ਰਕਿਰਤੀ ਦੇ ਵਿੱਚ ਬਹਿ ਕੇ ਚੌਂਕੜਾ ਲਾਇਆ? ਉਹਨੂੰ ਵੀਟੋ ਪਾਵਰ ਕਹਿੰਦੇ ਆ, ਡਿਸਕ੍ਰਿਸ਼ਨਰੀ ਪਾਵਰ। ਉਹ ਰੱਬ ਦੇ ਬੰਦਿਆਂ ਕੋਲ ਹੁੰਦੀ ਆ ਬਦਲਣ ਦੀ ਸ਼ਕਤੀ, ਪਰ ਐ ਨਹੀਂ ਥਾਂ ਥਾਂ ਵਿਖਾਈ ਜਾਂਦੇ ਆ, ਗੁਰੂਆਂ ਨੇ ਵੀ ਵਿਖਾਈ ਹੈ। ਨਾਟਕ ਚੇਟਕ ਕਰਤ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਉਹਨਾਂ ਤੇ ਅਸਰ ਨਹੀਂ ਹੁੰਦਾ। ਸੰਤ ਮਹਾਰਾਜ ਕਹਿੰਦੇ ਦਰਿਆ ਨੂੰ, ਉਹ ਦਰਿਆ ਰਸਤਾ ਦੇ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। ਤੇ ਜਿੱਥੇ ਪਾਣੀ ਆਉਂਦਾ ਸੀ ਉਵੇਂ ਪਾਣੀ ਖੜਦਾ ਨਹੀਂ ਹੁੰਦਾ, ਜੜ ਹੋ ਕੇ ਖੜ ਗਿਆ। ਸਾਰੀ ਫੌਜ ਮਹਾਰਾਜਾ ਰਣਜੀਤ ਸਿੰਘ ਦੀ ਲੰਘ ਗਈ। ਦੋ ਘੰਟੇ ਲਾ ਕੇ ਮਹਾਂਪੁਰਖਾਂ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ, ਦਰਿਆ ਗੋਡੇ ਗੋਡੇ ਰਹਿ ਗਿਆ। ਦੋ ਘੰਟੇ ਜਦੋਂ ਪਾਠ ਕਰਕੇ ਹਟੇ, ਦਰਿਆ ਫੇਰ ਚੜ੍ਹ ਗਿਆ। ਉਹ ਦਰਿਆ ਦਾ ਨਾਂ ਹੀ ਅਟਕ ਦਰਿਆ ਹੈ।
ਬੋਲੇ।
ਵੇਦ ਕਤੇ ਤੋਂ ਨਿਆਰੀ ਮਹਿਮਾ ਸੰਤਾਂ ਦੀ, ਵੇਦ ਕਤੇ ਤੋਂ ਨਿਆਰੀ ਮਹਿਮਾ ਸੰਤਾਂ ਦੀ।
ਵੇਦ ਕਤੇ ਤੋਂ ਨਿਆਰੀ ਮਹਿਮਾ ਸੰਤਾਂ ਦੀ, ਵੇਦ ਕਤੇ ਤੋਂ ਨਿਆਰੀ ਮਹਿਮਾ ਸੰਤਾਂ ਦੀ, ਕਤੇ ਤੋਂ ਨਿਆਰੀ ਮਹਿਮਾ ਸੰਤਾਂ ਦੀ, ਵੇਦ ਕਤੇ ਤੋਂ ਨਿਆਰੀ ਮਹਿਮਾ ਸੰਤਾਂ ਦੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ, ਵੇਦ ਕਿਉਂ ਨਹੀਂ ਜਾਣਦੇ?